ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ, ਸਤਿ ਸ੍ਰੀ ਅਕਾਲ ਆ। ਤੇ ਸਵੇਰ ਦੇ ਟਾਈਮ ਆ, ਕਾਫੀ ਵੇਲੇ ਨਾਲ ਅਸੀਂ ਆ ਗਏ ਅੱਜ ਤੇ ਗੱਡੀ ਅਲਕਾਜ਼ਰ ਕਰਨੀ ਹੈ ਕੰਪਾਊਂਡ ਐਂਡ ਪਾਲਿਸ਼। ਤੇ ਗੱਡੀ ਦੇ ਹਾਲਾਤ ਤੁਹਾਨੂੰ ਦਿਖਾ ਦਿੰਦੇ ਹਾਂ ਲਾਗਿਓਂ, ਮਾੜਾ ਚੈੱਕ ਕਰ ਲਓ। ਸਾਰੀ ਗੱਡੀ ਇੰਡਸਟਰੀ ਨਾਲ ਜਾਂਦੀਆਂ ਇਹਨਾਂ ਦੀਆਂ ਭਾਜੀ ਹੁਣਾਂ ਦੀਆਂ, ਤੇ ਪੀਲੀਆਂ ਪਈਆਂ ਹੋਈਆਂ ਗੱਡੀਆਂ ਪੀਲੀਆਂ, ਠੀਕ ਹੈ ਜੀ। ਤੇ ਥੱਲੇ ਦੇ ਹਾਲਾਤ ਜਿਹੜੇ ਤੁਸੀਂ ਚੈੱਕ ਕਰ ਲਓ, ਆ ਵੀ ਦੇਖ ਲਓ ਮਿੱਤਰਾ, ਠੀਕ ਹੈ। ਸਾਰੀ ਟੋਟਲੀ ਗੱਡੀ ਪੀਲੀ ਪਈ ਹੋਈ ਆ, ਕਾਫੀ ਜ਼ਿਆਦਾ ਸਕ੍ਰੈਚ ਨੇ ਗੱਡੀ ਤੇ। ਤੇ ਆਪਾਂ ਇਹਨੂੰ ਪੂਰਾ ਕਰਨਾ ਕੰਪਾਊਂਡ। ਤੇ ਬਾਈ ਜੀ ਕਹਿੰਦੇ ਯਾਰ ਗੱਡੀਆਂ ਸਾਰੀਆਂ ਸਾਡੀਆਂ ਹੋਈਆਂ, ਇਹਨਾਂ ਦੀ ਫੋਰਚੂਨਰ ਆਪਾਂ ਕਰਕੇ ਦਿੱਤੀ ਸੀ ਬਾਈ ਜੀ ਉਹਨਾਂ ਦੀ, ਉਹ ਵੀ ਬਹੁਤ ਓਕੇ ਰਿਪੋਰਟ ਹੋ ਗਈ ਸੀ, ਦਿੱਤੀ ਦੁੱਧ ਵਰਗੀ ਕੱਢਦੀ ਸੀ ਗੱਡੀ ਉਹ ਵੀ। ਤੇ ਇਹਦੇ ਵੀ ਤੁਹਾਨੂੰ ਹਾਲਾਤ ਦਿਖਾ ਦਿੰਦੇ ਆ, ਆਹ ਦੇਖ ਲਓ, ਚੈੱਕ ਕਰ ਲਓ। ਇਹ ਜਿੰਨੀਆਂ ਵੀ ਫੈਕਟਰੀ ਇੰਡਸਟਰੀ ਏਰੀਆ ਨੂੰ ਜਾਂਦੀਆਂ ਗੱਡੀਆਂ ਸਾਰੀਆਂ, ਉਹਨਾਂ ਦਾ ਇਹ ਹਾਲਾਤ ਹੋ ਜਾਂਦੇ ਆ। ਤੇ ਛੱਤ ਤੁਸੀਂ ਦੇਖ ਲਓ, ਛੱਤ ਪੀਲੀ ਪਈ ਆ, ਸਾਰੀ ਛੱਤ ਪੀਲੀ ਪਈ ਹੋਈ ਆ। ਆਹ ਚੀਜ਼ਾਂ ਦੇਖ ਲਓ। ਤੇ ਮਾੜਾ ਗੱਡੀ ਕਰਨੀ ਕੰਪਾਊਂਡ ਐਂਡ ਪਾਲਿਸ਼, ਆ ਵੀ ਚੈੱਕ ਕਰ ਲਓ। ਤੇ ਸਾਰਾ ਕੰਮ ਕਰਾਂਗੇ ਟਣਾ ਟਣ ਓਕੇ ਰਿਪੋਰਟ। ਤੇ ਦੁੱਧ ਵਰਗੀ ਚਿੱਟੀ ਕੱਢ ਕੇ ਦਵਾਂਗੇ ਗੱਡੀ। ਵੀਡੀਓ ਦੇਖ ਲਿਓ ਪੂਰੀ ਤੇ ਚੈਨਲ ਕਰ ਲਿਓ ਸਬਸਕ੍ਰਾਈਬਰ, ਠੀਕ ਹੈ ਜੀ। ਤੇ ਐਨ ਓਕੇ ਰਿਪੋਰਟ ਕੰਮ ਕਰਕੇ ਦਵਾਂਗੇ। Thank you. ਮਿੱਤਰੋ, ਗੱਡੀ ਦੀ ਛੱਤ ਦੇਖ ਲਓ ਇੱਧਰ ਵਾਲੀ, ਠੀਕ ਹੈ ਜੀ। ਕੀ ਹਾਲਾਤ ਬਣੇ ਪਏ ਨੇ ਗੱਡੀ ਦੇ ਮਹਾਰਾਜ। ਜਿਹੜਾ ਇੰਡਸਟਰੀ ਏਰੀਆ ਗੱਡੀਆਂ ਜਾਂਦੀਆਂ ਜਿੰਨੀਆਂ ਵੀ ਨਾ, ਉਹਨਾਂ ਦੇ ਹਾਲਾਤ ਆ ਹੋ ਜਾਂਦੇ, ਠੀਕ ਹੈ ਜੀ। ਚੈੱਕ ਕਰ ਲਓ ਗੱਡੀ ਦਾ, ਦੇਖ ਲਓ, ਆਪਾਂ ਹੱਥ ਵੀ ਮਾਰੀ ਜਾਂਦੇ, ਕੁਛ ਵੀ ਜਿਹੜੀ ਮਿੱਟੀ ਹੈ ਜੰਮ ਜਾਂਦੀ ਸਮਝ ਲਓ। ਤੇ ਇੱਧਰ ਥੋੜਾ ਜਿਹਾ ਆਪਾਂ ਡੈਮੋ ਦਿੱਤੀ, ਆਹ ਜੀ ਚੈੱਕ ਕਰੋ, ਸਿਰਫ ਓਨਲੀ ਪੇਪਰ ਯੂਜ਼ ਕੀਤਾ ਹੈ। ਤੇ ਫਰਕ ਤੁਸੀਂ ਦੇਖ ਲਓ ਉਧਰਲੀ ਸਾਈਡ ਤੇ ਇੱਧਰਲੀ ਸਾਈਡ ਕਿੰਨਾ ਜ਼ਿਆਦਾ ਡਿਫਰੈਂਸ ਹੈ। ਹਜੇ ਗੱਡੀ ਕੰਪਾਊਂਡ ਕਰਨੀ ਆ ਆਪਾਂ। ਲੋ ਵੀ ਮਿੱਤਰੋ, ਸਪੈਸ਼ਲ ਵੀਡੀਓ ਜਿਹੜੀ ਵਾਈਟ ਗੱਡੀਆਂ, ਚਿੱਟੀਆਂ ਗੱਡੀਆਂ ਵਾਲਿਆਂ ਵਾਸਤੇ ਬਣਾਈ ਆ, ਠੀਕ ਹੈ ਜੀ। ਦੇਖ ਸਕਦੇ ਆ ਤੁਸੀਂ ਜਿਹੜੀ ਇੱਧਰਲੀ ਤਾਕੀ ਆ ਤੇ ਇੱਧਰਲੀ ਤਾਕੀ, ਤੁਸੀਂ ਫਰਕ ਦੇਖ ਰਹੇ ਹੋਵੋਗੇ ਕਿ ਆਹ ਤਾਕੀ ਸ਼ਾਇਦ ਪੇਂਟ ਕਰਵਾਈ ਆ, ਆਹ ਪਹਿਲਾਂ ਦੀ ਓਰੀਜਨਲ ਹੈ। ਬਾਈ ਜੀ, ਇੱਦਾਂ ਦਾ ਕੁਝ ਨਹੀਂ ਹੈਗਾ, ਗੱਡੀ ਸਾਰੀ ਪੀਲੀ ਪਈ ਹੋਈ ਆ, ਓਕੇ। ਸਿਰਫ ਆਪਾਂ ਇੱਧਰ ਪੇਪਰ ਯੂਜ਼ ਕੀਤਾ, ਹਜੇ ਕੰਪਾਊਂਡ ਕਰਨੀ, ਪਾਲਿਸ਼ ਕਰਨੀ, ਤੇ ਆਹ ਤਾਕੀ ਕੁਝ ਨਹੀਂ ਕੀਤਾ ਇੱਧਰ, ਠੀਕ ਹੈ ਜੀ। ਫਰਕ ਦੇਖ ਸਕਦੇ ਆ ਇੱਧਰ ਤੇ ਉੱਧਰ ਕਿੰਨਾ ਜ਼ਿਆਦਾ ਰਿਜ਼ਲਟ ਆ ਰਿਹਾ, ਡਿਫਰੈਂਸ ਦੇ ਚੈੱਕ ਕਰ ਸਕਦੇ ਆ। ਤੇ ਸਾਰੀ ਗੱਡੀ ਬਾਈ ਜੀ ਪੀਲੀ ਪਈ ਹੋਈ ਹੈ, ਠੀਕ ਹੈ ਜੀ। ਲੋ ਵੀ ਮਿੱਤਰੋ, ਫਾਈਨਲੀ ਗੱਡੀ ਕਰ ਦਿੱਤੀ ਸੀ ਤਿਆਰ, ਕੰਪਾਊਂਡ ਪਾਲਿਸ਼ ਹੋ ਗਈ ਆ ਡਨ, ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਤੁਸੀਂ ਦੂਰੋਂ ਤੋਂ ਗੱਡੀ ਦੇਖੀ ਸੀ ਤੇ ਲਾਗੇ ਜਾ ਕੇ ਵੀ ਤੁਹਾਨੂੰ ਦਿਖਾ ਦਿੰਦੇ ਆ। ਗੱਡੀ ਦੇ ਕਾਫੀ ਹਾਲਾਤ ਖਰਾਬ ਸੀ ਤੇ ਮਹਾਰਾਜ ਹੁਣ ਚੈੱਕ ਕਰ ਲਓ ਗੱਡੀ, ਉਹੀ ਗੱਡੀ ਆ, ਠੀਕ ਹੈ ਜੀ। ਤੇ ਆਪਾਂ ਕੀਤੀ ਹੈ ਕੰਪਾਊਂਡ ਐਂਡ ਪਾਲਿਸ਼।
ਤੇ ਬਾਈ ਜੀ ਹੋਰ ਵੀ ਇਹਨਾਂ ਦੀਆਂ ਗੱਡੀਆਂ ਆਪਾਂ ਕੀਤੀਆਂ ਆ, ਉਹ ਵੀ ਪਾਏ ਹੋਏ ਆ ਵਲੌਗ। ਤੇ ਬਾਈ ਜੀ ਉਹਨਾਂ ਦੀ ਗੱਡੀ ਦੇ ਵੀ ਕਾਫੀ ਬੁਰੇ ਹਾਲਾਤ ਹੋਏ ਸੀ ਤੇ ਬਾਈ ਜੀ ਕਹਿੰਦੇ ਇਹ ਵੀ ਗੱਡੀ ਸਾਡੀ ਕੰਪਾਊਂਡ ਪਾਲਿਸ਼ ਕਰਕੇ ਦਿਓ। ਅੰਦਰੋਂ ਡਰਾਈ ਕਲੀਨ ਕਰਨੀ ਸੀ ਕਿਉਂਕਿ ਬਰਸਾਤਾਂ ਦਾ ਮੌਸਮ ਹੈ। ਅੱਜ ਵੀ ਬਾਰਿਸ਼ ਆ ਗਈ ਸੀ, ਪਰ ਫਿਰ ਵੀ ਅਸੀਂ ਬਾਹਰੋਂ ਕੰਪਾਊਂਡ ਹੀ ਕੀਤੀ ਆ। ਤੇ ਗੱਡੀ ਐਨ ਪੀਲੀ ਪਈ ਹੋਈ ਸੀ ਸਾਰੀ, ਲਾਗੇ ਜਾ ਕੇ ਦੇਖੀ ਸੀ ਤੁਸੀਂ ਪਹਿਲਾਂ ਵੀ, ਹੁਣ ਵੀ ਚੈੱਕ ਕਰ ਲਓ। ਇੰਨੀ ਕੁ ਜ਼ਿਆਦਾ ਰਫਨੈਸ ਸੀ ਗੱਡੀ ਤੇ, ਆਵਾਜ਼ ਆਉਂਦੀ ਸੀ ਜਦੋਂ ਕੱਪੜਾ ਫੇਰਦੇ ਸੀ। ਤੇ ਹੁਣ ਚੈੱਕ ਕਰ ਲਓ ਮਾੜਾ ਆ, ਮੈਂ ਹੱਥ ਫੇਰ ਰਿਹਾ ਤੇ ਤੁਹਾਨੂੰ ਪਤਾ ਤਾਂ ਚੱਲ ਹੀ ਗਿਆ ਹੋਊਗਾ ਪਹਿਲਾਂ ਗੱਡੀ ਕੀਤੀ ਦਾ। ਤੇ ਹੁਣ ਵਾਲੇ ਜਿਹੜੇ ਹਾਲਾਤ ਸੀ ਉਹ ਵੀ ਤੁਹਾਡੇ ਸਾਹਮਣੇ ਆ। ਸਕ੍ਰੈਚ ਇੰਨੇ ਕੁ ਜ਼ਿਆਦਾ ਸੀ ਗੱਡੀ ਤੇ ਪੁੱਛੋ ਨਾ ਜੀ। ਤੇ ਐਨ ਓਕੇ ਕਰਾ ਦਿੱਤੀ, ਸਿਰਾ ਕਰਾ ਦਿੱਤੀ। ਹਰ ਇੱਕ ਵੀਡੀਓ ਦੇ ਵਿੱਚ ਇਹੀ ਚੀਜ਼ ਦੱਸਦੇ ਹੁੰਦੇ ਆ ਬਾਈ ਜੀ, ਜਿੱਥੋਂ ਪੇਂਟ ਉਤਰ ਗਿਆ ਉਹ ਅਸੀਂ ਹੱਲ ਨਹੀਂ ਕਰ ਸਕਦੇ, ਠੀਕ ਹੈ ਜੀ। ਬਾਕੀ ਅਸੀਂ ਤੁਹਾਡੀ ਗੱਡੀ ਚਮਕਾ ਕੇ ਦੇਵਾਂਗੇ, ਜਿੰਨਾ ਕੋ ਐਨ ਓਕੇ ਰਿਪੋਰਟ ਕਰਕੇ ਦੇਵਾਂਗੇ। ਸਕ੍ਰੈਚ ਜਿਹੜੇ ਮਾਈਨਰ ਹੁੰਦੇ ਆ ਗੱਡੀ ਦੇ ਜਾਂ ਕੁਛ ਵੀ, ਉਹ ਕਲੀਨ ਕਰਕੇ ਦੇਵਾਂਗੇ ਪ੍ਰੋਪਰਲੀ। ਲੋਗੋ ਸ਼ੋਗੋ, ਲਾਈਟਾਂ ਸ਼ਾਈਟਾਂ ਸਾਰਾ ਕੁਝ ਐਨ ਪ੍ਰੋਪਰਲੀ ਕੰਪਾਊਂਡ ਪਾਲਿਸ਼ ਡਨ ਕਰਕੇ ਦੇਵਾਂਗੇ, ਠੀਕ ਹੈ ਜੀ। ਜਿਹੜਾ ਪੇਂਟ ਉਤਰ ਜਾਂਦਾ ਉਹਦਾ ਕੋਈ ਹੱਲ ਨਹੀਂ, ਠੀਕ ਹੈ ਜੀ। ਉਹਦਾ ਬਾਈ ਜੀ ਪੇਂਟ ਹੀ ਕਰਾਉਣਾ ਪੈਣਾ ਤੁਹਾਨੂੰ। ਤੇ ਬਾਕੀ ਸਾਰੀ ਗੱਡੀ ਤੁਸੀਂ ਪਹਿਲਾਂ ਦੇਖ ਲਈ ਸੀ, ਸਕ੍ਰੈਚ ਬਹੁਤ ਜ਼ਿਆਦਾ ਸੀ ਤੇ ਗੱਡੀ ਚਿੱਟੀ ਐਨ ਕੱਢਦੀ ਦੁੱਧ ਵਰਗੀ, ਤੇ ਗੱਡੀ ਪੀਲੀ ਪਈ ਹੋਈ ਸੀ। ਹੁਣ ਤੁਸੀਂ ਦੇਖ ਲਓ ਹਾਲਾਤ ਗੱਡੀ ਦੇ। ਤੇ ਆਹ ਤਾਕੀ ਤੁਸੀਂ ਦੇਖੀ ਸੀ ਪਹਿਲਾਂ ਉੱਥੇ ਜਦੋਂ ਆਪਾਂ ਖੜੇ ਸੀ, ਤੇ ਹੁਣ ਦੇਖ ਲਓ ਗੱਡੀ ਓਕੇ ਰਿਪੋਰਟ ਹੋਈ ਕਿ ਨਹੀਂ। ਤੇ ਮਹਾਰਾਜ ਮਜ਼ਾ ਆ ਗਿਆ ਕੰਮ ਕਰਕੇ, ਚਿੱਟੀ ਗੱਡੀ ਸ਼ੀਸ਼ਾ ਬਣਾ ਦਿਆਂਗੇ। ਇੱਕ ਵਾਰੀ ਕੰਮ ਕਰਵਾ ਕੇ ਦੇਖੋ ਸਾਡੇ ਕੋਲੋਂ। ਆਪਾਂ ਕਰਦੇ ਹਾਂ ਹੋਮ ਸਰਵਿਸ ਜਲੰਧਰ 'ਚ। ਹੋਰ ਵੀ ਮੇਰੇ ਕਿਸੇ ਵੀਰ ਭਰਾ ਨੇ car dry cleaning, compound polishing ਕਰਾਉਣੀ ਹੈ, ਸਾਨੂੰ ਕਰੋ ਕੰਟੈਕਟ ਤੇ ਆਪਾਂ ਕਰਾਂਗੇ ਘਰੇ ਆ ਕੇ ਤੁਹਾਡਾ ਸਾਰੀ ਗੱਡੀ ਦਾ ਕੰਮ ਤੇ ਜੈਨੂਅਨ ਰੇਟ, ਠੀਕ ਹੈ ਜੀ। ਸੋ ਚੈਨਲ ਕਰ ਦਿਓ ਸਬਸਕ੍ਰਾਈਬ, ਵੀਡੀਓ ਕਰ ਦਿਓ ਲਾਈਕ। ਆਪ ਸਭ ਦਾ ਧੰਨਵਾਦ ਹੈ ਜੀ, thank you so much. ਹੋਰ ਦੱਸਦੇ, ਸਾਡੇ ਨਾਲ ਪ੍ਰੀਤਮ ਚੰਦ ਅੰਕਲ ਜੀ ਆ, ਇਹ ਇਹਨਾਂ ਦੇ ਡਰਾਈਵਰ ਸਾਹਿਬ ਆ ਅੰਕਲ ਹੋਣੀ, ਠੀਕ ਹੈ ਜੀ। ਇਹਨਾਂ ਦੇ ਇਹੀ ਗੱਡੀਆਂ ਚਲਾਉਂਦੇ, ਇਹੀ ਦੇਖ ਰੇਖ ਕਰਦੇ ਇਹਨਾਂ ਦੀ ਗੱਡੀਆਂ, ਠੀਕ ਹੈ। ਇਹਨਾਂ ਦੀ ਬਦੌਲਤ ਅਸੀਂ ਇੱਥੇ ਪਹੁੰਚੇ ਆ। ਤੇ ਪਹਿਲਾਂ ਗੱਡੀ ਦੇ ਹਾਲਾਤ ਅੰਕਲ ਉਹਨਾਂ ਤੋਂ ਪੁੱਛ ਰਹੇ ਨੇ ਕੀ ਸੀ ਤੇ ਹੁਣ ਕੀ ਸੀ। ਅੰਕਲ ਜੀ ਕੀ ਕਹਿਣਾ ਚਾਹੋਗੇ, ਗੱਡੀ ਦੇ ਪਹਿਲਾਂ ਹਾਲਾਤ ਕੀ ਸੀ?
ਆਹੀ ਗੱਡੀ ਦੇ ਹਾਲਾਤ ਕੁਛ ਜ਼ਿਆਦਾ ਹੀ ਖਰਾਬ ਸੀ।
ਓਕੇ
ਤੇ ਹੁਣ ਆਹ ਦੇਖ ਲਓ ਵੀ ਕਿੰਨੀ ਸਾਫ਼ ਨਜ਼ਰ ਆ ਰਹੀ ਆ। ਪਹਿਲਾਂ ਵੀ ਕਰਦੇ ਆ ਗੱਡੀਆਂ ਸਾਡੀਆਂ ਇਹ।
ਓਕੇ। ਤੇ ਪਹਿਲਾਂ ਗੱਡੀ ਦੇ ਕੀ ਪੀਲਾ ਪੀਲਾ ਪੰਨ ਸੀ ਸਾਰਾ ਜੰਮਿਆ ਹੋਇਆ?
ਇਹ ਆਹ ਪੀਲਾਪਨ ਸੀਗਾ।
ਤੇ ਤੁਹਾਡੀਆਂ ਗੱਡੀਆਂ ਸਾਰੀਆਂ ਉਧਰ ਫੈਕਟਰੀ ਵਾਲੀ ਸਾਈਡ ਜਾਂਦੀਆਂ ਨੇ।
ਹਾਂ, ਫੈਕਟਰੀ ਸਾਈਡ ਜਾਂਦੀਆਂ ਉੱਥੇ ਉਹ
ਤੇ ਜਿੰਨੇ ਵੀ ਵੀਰ ਭਰਾਵਾਂ ਨੂੰ ਇਹੀ ਗੱਲ ਦੱਸਦੇ ਆ, ਗੱਡੀਆਂ ਜਿੰਨੀਆਂ ਦੀਆਂ ਫੈਕਟਰੀ ਸਾਈਡ ਜਾਂਦੀਆਂ ਉਹ ਸਾਰੀਆਂ ਪੀਲੀਆਂ ਪੈ ਜਾਂਦੀਆਂ, ਮਹੀਨੇ ਦੋ ਮਹੀਨੇ ਚ ਪੈ ਹੀ ਜਾਂਦੀਆਂ ਤਕਰੀਬਨ।
ਪੈ ਹੀ ਜਾਂਦੇ ਤਕਰੀਬਨ ਤਕਰੀਬਨ ਪੈ ਹੀ।
ਇੰਨਾ ਕੁ ਟਾਈਮ ਹੋ ਹੀ ਗਿਆ ਸੀ ਨਾ ਜੀ। ਪਹਿਲਾਂ ਵੀ ਅਸੀਂ ਇਹਨਾਂ ਦੀ ਫੋਰਚੂਨਰ ਕਰਕੇ ਗਏ, ਉਹਦੇ ਵੀ ਇਹੀ ਹਾਲਾਤ ਬਣੇ ਹੋਏ ਆ। ਤੇ ਮਹਾਰਾਜ ਹੁਣ ਗੱਡੀ ਚੈੱਕ ਕਰ ਲਓ ਸਾਰੇ ਜਾਣੇ, ਤੇ ਨਵੀਂ ਬਣਾ ਛੱਡੀ ਆ। ਐਵੇਂ ਹੀ ਅੰਕਲ ਜੀ?
ਹਾਂਜੀ ਹਾਂਜੀ।
ਤੇ ਬਾਹਰੋਂ ਕੰਪਾਊਂਡ ਕੀਤੀ ਆ, ਡਰਾਈ ਕਲੀਨ ਕਹਿੰਦੇ ਅਗਲੇ ਹਫਤੇ ਕਰਾਵਾਂਗੇ, ਹੈ ਨਾ ਜੀ। ਸੋ thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਅੰਕਲ ਜੀ। ਤੇ ਹੋਰ ਵੀ ਮੇਰੇ ਕਿਸੇ ਵੀਰ ਭਰਾ ਨੇ car dry clean, compound polishing ਕਰਾਉਣੀ ਹੈ, ਸਾਨੂੰ ਕਰ ਲਿਓ ਕੰਟੈਕਟ ਤੇ ਆਪਾਂ ਕਰਾਂਗੇ home service. Thank you so much ਜੀ।